ਇਤੇ ਸਮੇਂ ਦੌਰਾਨ ਸ਼ੰਭੂ ਬਾਟਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ ਸਨ ਟਰਾਲੀ ਚੋਰੀ ਮਾਮਲੇ ਸੰਬੰਧੀ ਨਾਬਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਦਰਜ ਕਰਵਾਇਆ ਗਿਆ ਸੀ ਹੁਣ ਇਸ ਦੀ ਜਾਂਚ ਸੀਆਈਏ ਸਟਾਫ ਪਟਿਆਲਾ ਪੁਲਿਸ ਕਰ ਰਹੀ ਹੈ ਕਿਸਾਨਾਂ ਵੱਲੋਂ આરોਪ ਲਗਾਏ ਗਏ ਕਿ ਟਰਾਲੀ ਦੇ ਕੁਝ ਪਾਰਟਸ ਨਾਬਾ ਨਗਰ ਕੌਂਸਲ ਦੇ ਕਾਰਜ ਸாதਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਹਨ ਅਤੇ ਪੁਲਿਸ ਵੱਲੋਂ ਅੱਜ ਜਦੋਂ ਜੀਸੀਬੀ ਮਸ਼ੀਨ ਨਾਲ ਖੁਦਾਈ ਕਰਵਾਈ ਗਈ ਤਾਂ ਟਰਾਲੀਆਂ ਦੇ ਕੁਝ ਪਾਰਟਸ ਉਥੋਂ ਬਰਾਮਦ ਕੀਤੇ ਗਏ ਅਤੇ ਖੁਦਾਈ ਹੁਣ ਵੀ ਜਾਰੀ ਹੈ ਪੁਲਿਸ ਵੱਲੋਂ ਕਿਹਾ ਗਿਆ ਕਿ ਅਸੀਂ ਜਾਂਚ ਕਰ ਰਹੇ ਹਾਂ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਇਹ ਕਾਰਜ 사ਧਕ ਦੀ ਕੋਠੀ ਹੈ ਅਤੇ ਸਰਕਾਰੀ ਅਧਾਰੇ ਵਿੱਚ ਜਦੋਂ ਚੋਰੀ ਦਾ ਸਮਾਨ ਮਿਲਣ ਲੱਗ ਜਾਵੇ ਫਿਰ ਅਸੀਂ ਕਿਸ ਤੇ ਆਸ ਰੱਖਾਂਗੇ ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜ 사ਧਕ ਅਫਸਰ ਗੁਰਚੰਨ ਸਿੰਘ ਨੇ ਕਿਹਾ ਕਿ ਆਵੇਂ ਕੀ ਕੋਠੀ ਮੇਰੇ ਨਾਮ ਤੇ ਅਲਾਟ ਹੋਈ ਹੈ ਪਰ ਮੈਂ ਇਸ ਵਿੱਚ ਨਹੀਂ ਰਹਿੰਦਾ ਪਤਾ ਨਹੀਂ ਕਿਸ ਨੇ ਇਹ ਪਾਰਟਸ ਦੱਬੇ ਹਨ ਮੈਨੂੰ ਨਹੀਂ ਪਤਾ ਉਹਨਾਂ ਹੋਰ ਕੀ ਕਿਹਾ ਆਉ ਸੁਣਦੇ ਹਾਂ ਕਿਸ ਤਰ੍ਹਾਂ ਲੱਗ ਰਿਹਾ ਕਮਦੂਰ ਜੀ ਬਾਈ ਲੱਗਦਾ ਜਿਵੇਂ ਚੋਰਾਂ ਦੀ ਕਰਤੂਤਾ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਦੁੱਖ ਵੀ ਲੱਗ ਰਿਹਾ ਬੰਦੇ ਮਾਰ ਕੇ ਦੱਬਦਾ ਤਾਂ ਪਹਿਲੀ ਵਾਰ ਦੇਖਦੇ ਬੰਦੇ ਮਾਰ ਕੇ ਤਾਂ ਆਮ ਸੁਣਿਆ ਆਪਾਂ ਨੇ ਦੱਬਦੇ ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਰੀਆਂ ਕਰਤੂਤਾਂ ਬਈ ਅੱਜ ਜਾਂ ਬਿਚਾਰ ਹੋ ਰਹੀਆਂ ਨੇ ਸਰ ਕੀ ਕਹਿਣਾ ਚਾਹੋਗੇ ਇੱਥੇ ਸਾਰੇ ਮੈਂ ਕੁਝ ਨਹੀਂ ਕਹਿਣਾ ਬ్రో ਪੁਲਿਸ ਇਨਵੈਸਟੀਗੇਸ਼ਨ ਕਰ ਲਈ ਆਪਣਾ ਨਹੀਂ ਹੋ ਰਹੀ ਕਿ ਨਹੀਂ ਕਰਾਉਂਦੇ ਇਹ ਸਭ ਇਨਵੈਸਟੀਗੇਸ਼ਨ ਦੇ ਵਿੱਚ ਹੀ ਹੋ ਰਹੀ ਹੈ ਗਰਵਾ ਜੋ ਦੱਗ ਪਾਇਆ ਸੀ ਸਭ ਨਾਲ ਨਾਲ ਬਕਰ ਮਜ਼ਾ ਆਇਆ ਯਾਰ ਸਮਾਈ ਹਾਂ ਜੀ ਦੱਸੋ ਸਰ ਇਹ ਤੁਮਾਂ ਚੱਤੋ ਹੈ ਸੀ 162 ਨੰਬਰ ਆਹਾਂ ਸਰ ਬਹੁਤ ਹੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਇਹਦੇ ਬੰਦੇ ਕਤਲ ਹੋਇਆ ਸੀ ਜੀ ਇਹ ਸਰ ਸਾਨੂੰ ਨੇਂਦਰ ਹੋਇਆ ਸੀ ਜੰਕਸ਼ਨ ਤੋਂ ਤੇ ਅੱਜ ਇਹ ਪਟਾਈ ਜਿਹੜੀ ਹੋ ਰਹੀ ਹੈ ਕਿ ਹੁਣ ਤੱਕ ਕੀ ਕੁਝ ਪ੍ਰਗਟ ਹੋਇਆ ਹੈ ਮੇਰੇ ਤਾਂ ਪੱਤੀਆਂ ਨਹੀਂ ਜੀ ਕਿ ਬਰਾਬਰ ਹੋਏ ਜਾਂ ਇਹ ਪੱਤੀਆਂ ਨਹੀਂ ਹੋ ਜਾਂ ਇਹ ਬਿੱਡਾਂ ਦੀਆਂ ਲੱਗਦੀਆਂ ਟਰਾਲੀ ਦੇ ਬਿੱਡਾਂ ਨਹੀਂ ਹੋ ਸਕਦੀ ਇਹ ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਦੀ ਹੁਣ ਕੀ ਐਪਲੀਕੇਸ਼ਨ ਦਿੱਤੀ ਸੀ ਇਹ ਐਪਲੀਕੇਸ਼ਨ ਦੇ ਵਿੱਚ ਹੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਚੱਲ ਰਹੀ ਹੈਗੀ ਬੱਕਰੀ ਪੁਲਿਸ ਦੀ ਇਹ ਤਾਂ ਜਿਹੜੀ ਤਕਰੀਰ ਉਸ ਤੋਂ ਦਰਾਂ ਕੀ ਜਿਹੜਾ ਹੈਗਾ ਤੇ ਜਿਹੜਾ ਹੈਗਾ ਕੀ ਖਾਸਾ ਲੱਗਦਾ ਇੱਥੇ ਜਿਹੜਾ ਆਵਾਜ਼ ਕਿੱਥੇ ਦੱਬਦਾ ਸਾਡੇ ਕੋਲ ਆਈ ਸੀ ਇਨਫੋਰਮੇਸ਼ਨ ਮੋਸਿ ਇਨਵੈਸਟੀਗੇਸ਼ਨ ਕਰ ਰਹੀ ਤਾਂ ਸਾਹਮਣੇ ਜਿਸ ਵੀ ਲਾਈ ਨੂੰ ਯਰ ਨਰਸਿੰਗ ਦਾ ਵੀ ਇੰਟਰਵਿਊ ਇੰਟਰਵਿਊ ਦੇ ਵਿੱਚ ਚੱਲ ਰਿਹਾ ਹੈ ਤੁਹਾਡੇ ਸਾਹਮਣੇ ਇਹ ਇਹ ਰਿਹਾਇਸ਼ ਹੈ ਜਿਹੜੀ ਇਹ ਜਿਹੜੀ ਜਗ੍ਹਾ ਹੈ ਇਹਦੇ ਕਾਨੂੰਨੀ ਅਧਿਕਾਰ ਦਿੱਤੇ ਨਗਰ ਨਿਗਮ ਦੀ ਜਗ੍ਹਾ ਦੀ ਬਗਉਨਸਦੀ ਜਗ੍ਹਾ ਦੀ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਆਉਗਾ ਪੁੱਛਗਿੱਛ ਕਰਕੇ ਸਾਰਾ ਕੁਝ ਕਰਾਂਗੇ ਇਹ ਹੁਣ ਸਮਾਂ ਮਿਲਦਾ ਹੈ ਤਾਂ ਫਟਰੀਆਂ ਨਾਲ ਆਪਣਾ ਟਾਈਮ ਖਰਾਬ ਨਾ ਹੋਵੇ ਉਹ ਦੋ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਜਿਹਦਾ ਵੀ ਦੋਸ਼ ਪਾਇਆ ਜਾਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਹਮ ਤੱਕ ਪੁੱਛਗਿੱਛ ਕਰਾਂਗੇ ਸਮਾਨ ਪਾਲੀਆਂ ਦਾ ਬਰਾਮਦ ਹੋਇਆ ਕੀ ਲੱਗਦਾ ਫਿਰ ਕੀ ਕਿਵੇਂ ਆਇਆ ਇੱਥੇ ਸਮਾਨ ਕੁਝ ਨਹੀਂ ਬਈ ਇਹ ਗੱਲ ਦਾ ਪਤਾ ਮੈਂ ਉਹਨੇ ਬਹੁਤ ਧੀਰ ਆਇਆ ਜੀ ਇਸ ਕੋਠੀ ਦੇ ਵਿੱਚੋਂ ਮੇਰਾ ਸਾਹਮਣੇ ਦੱਸ ਰਿਹਾ ਜੀ ਮੈਂ ਅੰਤ ਨੂੰ ਬੰਦਾ ਜੀ ਇੱਥੇ ਮੈਂ ਆਪਣੇ ਦਫ਼ਤਰ ਚ ਬੀਤੀ ਦੇ ਕੇ ਜੀ ਆਪਣਾ ਮੇਰਾ ਉਹ 8-9 ਕਿਲੋਮੀਟਰ ਪਿੰਡਾਂ ਮੈਂ ਆਪਣੇ ਘਰੇ ਜਾਂਦਾ ਜੀ ਇਹ ਵੀ ਆਪ ਡਾਊਨ ਕਰ ਸਰਕਾਰੀ ਰਹਿਸ਼ ਹੈ ਵੀ ਇੱਥੇ ਕੀ ਕੌਣ ਬੈਠਦਾ ਸੀ ਪਹਿਲਾਂ ਇੱਥੇ ਜੀ ਸਾਡੀ ਮੁਸਿੰਮਰੀ ਖੜਦੀ ਹੈ ਜੀ ਇਹਨਾਂ ਉਹਦੇ ਪੰਚਾਇਤ ਚ ਬੈਠਦਾ ਹੁੰਦਾ ਸੀ ਮੈਂ ਦਫ਼ਤਰ ਸੀ ਉਹਨਾਂ ਦਾ ਉਹਦੇ ਆ ਫਟਾਇਆ ਵਾ ਸੀਗਾ ਜੀ ਆਪਣੀ ਪਤਨੀ ਦੇ ਪ੍ਰਧਾਨਗੀ ਦੇ ਉਹਦੇ ਵਿੱਚ ਜੇ ਪਿੱਛੇ ਫਿਰ ਜੀ ਇਹ ਪੰਕਜ ਪੱਪੂ ਦੀ ਫਿਰ ਜਿੰਮੇਵਾਰੀ ਬੰਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਹੈ ਤੁਹਾਨੂੰ ਦੇਖੋ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਇਹ ਗੱਲ ਇਨਵੈਸਟੀਗੇਸ਼ਨ ਅਫਸਰ ਹੀ ਦੱਸ ਸਕਦਾ ਨਹੀਂ ਸਰਕਾਰੀ ਰਿਹੈਸ ਤੋਂ ਡੀਆ ਫਿਰ ਕੋਈ ਕੋਈ ਤਾਂ ਜਿੰਮੇਵਾਰੀ ਤਾਂ ਪ੍ਰਸ਼ਾਸਨ ਨੂੰ ਤੈਅ ਕਰਨੀ ਪੈਗੀ ਨਾ ਵੀ ਕਿਵੇਂ ਸਮਾਨ ਆ ਗਿਆ ਕੱਲੂ ਉਰੇ ਕੋਈ ਕਤਲ ਹੋ ਗਿਆ ਫਿਰ ਕੀ ਕੌਣ ਪਤਾ ਲੱਗੇਗਾ ਪਤਾ ਕਰਦੇ ਆਂ ਜੀ ਸਾਡਾ ਚੌਂਕੀਦਾਰ ਹੁੰਦਾ ਸੀਗਾ ਇੱਥੇ ਉਹ ਤੋਂ ਪਤਾ ਕਰਾਂਗੇ ਜੀ ਇਹ ਇੱਥੇ ਕਿਵੇਂ ਆਇਆ ਸਮਾਨ ਰਾਤ ਦਾ ਚੌਕੀਦਾਰ ਦਿਨ ਚ ਇੱਥੇ ਸਾਡੇ ਮੁਲਾਜ਼ਮ ਆਮਿਰਦੇ ਤੁਰਦੇ ਰਹਿੰਦੇ ਨੇ ਜਿਹੜੀ ਜਿਹੜੀ ਅੱਜ ਦੀ ਕਾਰਵਾਈ ਜੀਸੀਬੀ ਮਸ਼ੀਨ ਕੋਲ ਪ੍ਰਸ਼ਾਸਨ ਵੱਲੋਂ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਅੱਜ ਹਾਂਜੀ ਉਹ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ ਉਹ ਕਰਵਾ ਰਹੇ ਨੇ ਕਮਿਲਾ ਸਾਹਿਬ ਜੀ ਪਲਾਸਟਿਕ ਹਾਂਜੀ ਸਰ ਅੱਜ ਇਹੜਾ ਟਰਨਾਲ ਕੇ ਆਏ ਕਿ ਅੱਜ ਜਿਹੜਾ ਦੂਜੇ ਦਿਨ ਦੇ ਯਾਰ ਇੱਧਰ ਪੰਡਾ ਵਾਲੇ ਵਿਚ ਆ ਗਏ ਪਾਰੇ ਟਰਨਾ ਜਾ ਰਹੀ ਹੈ ਨਾਬਾ ਨਗਰ ਕਾਉਂਸਲ ਦੇ ਹੀ ਉਹਦੀ ਕੂਚੀ ਦੇ ਅੱਗੇ ਸਾਡਾ ਇਹ ਪਿਛਲੇ ਦਿਨੀ ਜੋ 19 ਮਾਰਚ ਨੂੰ ਛੰਭੂ ਤੇ ਖਨੌਰੀ ਬਾਟਰ ਤੋਂ ਮੋਰਚੇ ਚੁਕਾਏ ਗਏ ਨੇ ਜਬਰਦਸਤੀ ਸਰਕਾਰ ਵੱਲੋਂ ਉਹਨਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਦੇ ਨਾਲ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ ਜਿਵੇਂ ਏਸੀ ਫ੍ਰਿਜ ਆਦਿ ਗੱਰਾ ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਏ ਸੀਗੇ ਉਹ ਉਹ ਜਬਰਦਸਤੀ ਜਿਹੜਾ ਮੋਰਚਾ ਠਾਇਆ ਗਿਆ ਉਹ ਉੱਥੇ ਨਗਰ ਕੌਂਸਲ ਦੇ ਨਾਬੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕਾਉਂਸਲ ਦੇ ਸਾਧਨ ਟਰੈਕਟਰ ਮੰਗਾ ਕੇ ਉਥੋਂ ਟਰਾਲੀਆਂ ਆਈਆਂ ਨੇ ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ ਭਾਂਡੇ ਆ ਰਾ ਵਗੈਰਾ ਜਿੰਨਾ ਹੀ ਵੀ ਸਾਡੀਆਂ ਵਰਤੂ ਦੀਆਂ ਚੀਜ਼ਾਂ ਸੀਗੀਆਂ ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ ਕਿਉਂਕਿ ਅਸੀਂ ਜਿਹੜੇ ਉੱਥੇ ਜਾੜ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇ ਜਖਨੋਰੀ ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸ-ਪਾਸੋਂ ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ ਆਪਣੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਝ ਥਾਣਿਆਂ ਦੇ ਵਿੱਚ ਵੀ ਖੜਾ ਜਿਹੜਾ ਨਹੀਂ ਮਿਲਿਆ ਸੀ ਉਹ ਆਲੇ-ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਬੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ ਉਹ ਟਰਾਲੀਆਂ ਦੀਆਂ ਜਿਹੜੀਆਂ ਬਾੜਾਂ ਸੀ ਬਖਸੀ ਸੀ ਕਿ ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪ, ਡੰਗਾਂ, ਡਾਲੇ, ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ ਤੇ ਅਸੀਂ ਉਹਦੇ ਸਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ ਚਲੋ ਜਵਾਨਤਾ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ ਉਹ ਜਵਾਨਤਾ ਜਮੂਨਤਾ ਲੈ ਕੇ ਤੇ ਚਲੇ ਗਏ ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉਥੋਂ ਤੱਕ ਵੀ ਨਹੀਂ ਖੜੇ ਹੋਏਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅਜ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਵੀ ਲਗਭਗ ਸਾਡੀ ਜਿੰਨੀ ਇੱਕ ਇਨਕੁਆਇਰੀ ਚੱਲੀ ਆ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਬੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ ਉਹ ਜਾਨੀ ਇੱਥੇ ਨਗਰ ਕਾਉਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟੋਆ ਪੱਟ ਕੇ ਸਾਡੀ ਇਹ ਸ਼ੱਕ ਹੈ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ ਅਸੀਂ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਡਿਊਟੀਆਂ ਲਾਈਆਂ ਚਲੋ 2 ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੋਮਿੰਸਾ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ ਦਿੱਲੀ ਨੂੰ ਜਾਣ ਦਾ ਤੇ ਦੋ ਦਿਨ ਪ੍ਰਸ਼ਾਸਨ ਉੱਥੇ ਵਿਜੀਰੀਆ 16 ਤੱਕ ਉਸ ਤੋਂ ਬਾਅਦ ਆ ਦੁਬਾਰਾ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈ ਆ ਕੱਲ ਉਹ ਆਇਆ ਕੱਲ ਜਣੀ ਉਹ ਵੀ ਇੱਕ ਫਾਰਮੈਲਿਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢਡਾਲਾ ਪੇਟਾ ਪਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ ਉਹਨਾਂ ਨੇ ਇਸ ਕੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈ ਆ ਕਹਿੰਦੇ ਸਾਨੂੰ ਐਸਟੀਐਮ ਤੋਂ ਪਰਮਿਸ਼ਨ ਚਾਹੀਦੀ ਆ ਰਬ ਵਗੈਰਾ ਉਹਨਾਂ ਨੇ ਕਰਕੇ ਫਾਰਮੈਲਿਟੀ ਤੁਰੇ ਆ ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ ਸਾਡੀ ਤਸੱਲੀ ਹੋ ਜਾ ਉੱਥੋਂ ਨਿਕੜੇ ਨਾ ਨਿਕੜੇ ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ ਜੇ ਮਾਤਰ ਉੱਥੇ ਸਮਾਨ ਨਿਕੜਦਾ ਫਿਰ ਇੱਕ ਸਰਕਾਰ ਦਾ ਇੱਥੋਂ ਦੇ ਐਮ.ਐਲ.ਏ ਦੇਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਬੱਪੂ ਤੇ ਇੱਥੋਂ ਦਾ ਈ.ਓ ਹੋਗਾ ਜਿੰਨੇ ਵੀ ਇੱਥੇ ਹੋਰ ਐਮ.ਸੀ ਉਹਦੇ ਨਾਲ ਜੁੜੇ ਹੋਏ ਆ ਗਣੀਓ ਹੋਏ ਕਿ ਚੋਰੀ ਦੇ ਵਿੱਚ ਉਹਦੇ ਨਾਲ ਜੁੜਿਆ ਚੋਰੀ ਦਾ ਸਮਾਨ ਗਵਨ ਕਰਦੇ ਆ ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆਏ ਗੁਰੂ ਪਛਾਣ ਕੇ ਲੈ ਜਾਣਾ ਪਦਾ ਦੇ ਦਾਂ ਦੇ ਲੋਕਾਂ ਨੂੰ ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗਰਸਾ ਨਹੀਂ ਸੀਗਾ ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ ਇਹੋ ਜਿਹੇ ਐਮ ਸੀ ਉਰੇ ਇਹੋ ਜਿਹੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਟ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਉਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਪਰ ਕਿਸ਼ਾਪਾਂ ਦੇ ਵਿੱਚੋਂ ਮਿਲਦਾ ਜਿਹੜੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ ਜੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਾਂ ਪ੍ਰਸ਼ਾਸਨ ਨਹੀਂ ਕਰਾਉਂਦਾ ਫਿਰ ਇਸ ਤੋਂ ਬਾਅਦ ਸਾਡਾ ਕੋਈ ਇਥੋਂ ਸਖਤ ਐਲਾਨ ਹੋਊਗਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਵੱਡੇ ਪੱਦਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਉਂਦਾ ਪੰਕਜ ਪੱਪੂ ਵੱਲੋਂ ਤਾਂ ਕਿਹਾ ਜਾ ਰਿਹਾ ਜੀ ਮੈਂ ਤਾਂ ਬੇਕਸੂਰਾਂ ਹੀ ਆ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਪੰਕਜ ਪੱਪੂ ਵੱਲੋਂ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ ਸਰਕਾਰ ਦੀ ਸਿਹਤ ਉਹ ਕਹਿ ਰਿਹਾ ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ মিডিਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ ਫਿਰ ਤਾਂ ਉਹ ਸੱਚ ਹੈ ਫਿਰ ਤਾਂ ਅਸੀਂ ਝੂਠੇ ਹੋ ਸਕਦੇ ਆ ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ ਫਿਰ ਅਸੀਂ ਕਿਵੇਂ ਕਹੀਏ ਕਿ ਪੰਕੇਜ ਪੱਪੂ ਦੇ ਜਿਹੜੇ ਦੋਸ਼ ਲੱਗੇ ਉਹ નિર્ਦੋਸ਼ ਹੈ ਉਹ ਹਰੇਕ ਚੋਰ ਆਪਣੀ ਸਫਾਈ ਦਿੰਦਾ ਹੁੰਦਾ ਹੈ ਉਹ ਸਾਬਤ ਹੋ ਗਿਆ ਕੋਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕੇਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ ਨਾਮੀ ਚੋਰ ਹੈ ਪੂਰਾ ਸ਼ਹਿਰ ਉਸ ਤੋਂ ਦੁਖੀ ਹੈ ਇੱਥੇ ਪੂਰੀ ਗੁੰਡਾਗਰਦੀ ਕਰਦਾ ਉਹ ਸਰਕਾਰ ਦੀ ਸਹੈਤੇ ਕਰਦਾ ਦੇਪਮਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ ਸਰਕਾਰ ਨੇ ਇਹ ਪਾਲੇ ਹੋਏ ਆ ਲੋਕ ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਤੇ ਬੈਠੇ ਲੋਕ ਲੜਦੇ ਸੀ ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ ਦਿੱਲੀ ਤੋਂ ਰਹਿੰਦਿਆਂ ਮੰਗਾਂ ਮਰਵਾਉਣ ਵਾਸਤੇ ਜਾ ਰਹੇ ਤੇ ਉਹ ਚੋਰ ਲੱਗਦਾ ਸਰਕਾਰਾਂ ਨੂੰ ਉਹ ਗੁੰਡੇ ਲੱਗਦਾ ਉਹ ਕਿਸਾਨਾਂ ਦੇ ਭੇਸ-ਸੋਰੋਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਆਏ ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ ਉਹ ਗੁੰਡੇ ਰਹੇ ਲੋਕ ਜਾਂ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕੇਜ ਪੱਪੂ ਵਰਗੇ ਇਹ ਬੇਬਨੇਤੀ ਉਹਦੀਆਂ ਗੱਲਾਂ ਨੇ ਇਹਨਾਂ ਦੀ ਕੋਈ ਤਕ ਨਹੀਂ ਕੋਈ ਆਧਾਰ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਥੋਨੂੰ ਅੱਜ ਦੇ ਵਿੱਚ ਨਗਰ ਕੌਂਸਲ ਮੁੜੇ ਧਰਨਾ ਲੱਗਾ ਇਹ ਯੂ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ ਜਿਹੜੀਆਂ ਥੰਬੂ ਤੋਂ ਟਰਾਲੀਆਂ ਚੋਰੀ ਹੋਈਆਂ ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾ ਸਮਾਨ ਬਰਾਮਦ ਹੋਇਆ ਹੈ ਟਾਇਰ ਪੰਪ ਲਿਫਟ ਵਾਲੇ ਤੇ ਹੁੱਕਾ ਤੇ ਦਾਲੇ ਬਰਾਮਦ ਹੋਇਆ ਤੇ ਜਿਹੜਾ ਸਮਾਨ ਬਚਿਆ ਹੋਇਆ ਸੀ ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਦਾਨ ਸੀ ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹਾ ਤਾਂ 2-4 ਦਿਨਾਂ ਬਾਅਦ ਪਹਿਲੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਲਈ ਇਹ ਉਹਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਜਿਹੜੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ ਮਤਲਬ ਅੱਜ ਜਦੋਂ ਲੋਕਾਂ ਨੇ ਦਵਾ ਹੇਠਾ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਣਾ ਤਾਂ ਉਹ ਦਵਾ ਦੇ ਥੱਲੇ ਆ ਕੇ ਉਰੇ ਜੇਸੀ ਵੀ ਚੱਲੀ ਆ ਤਾਂ ਉਹਦੇ ਵਿੱਚੋਂ ਟਰਾਲੀਆਂ ਦਾ ਮਿੱਡਾਂ ਦਾ ਸਮਾਨ ਜਿਹੜੇ ਝਾੜ ਲੱਗੇ ਹੋਏ ਸੀ ਘਰ ਬਣਾਏ ਉਹਦੀ ਟਰਾਲੀਆਂ ਦਾ ਉਹ ਬਰਾਬਦ ਹੋਇਆ ਤੇ ਹਲੇ ਚੱਲ ਰਹੀ ਆ ਜੀਸੀਬੀ ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ ਚੋਂ ਸਾਰਾ ਇੱਥੇ ਨੱਪਿਆ ਗਿਆ ਇੱਕ ਸਰਕਾਰੀ ਰਹਿਸ਼ ਤੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ ਇਹ ਸਰਕਾਰੀ ਰਹਿਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਪਣਾ ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਡ ਦੇ ਦੇਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਨੂੰ ਸਾਬਤ ਕਰਦੇ ਆ ਜਾਂ ਸਰਕਾਰ ਦਾ ਐਮਐਲਈ ਚੋਰ ਸਾਬਤ ਕੀ ਲੱਗਦਾ ਹੈ ਵੀ ਇਹ ਜਿਹੜੀ ਕੋਠੀ ਹੈ ਇਹ ਐਈਓ ਸਾਹਿਬ ਦੀ ਕੋਠੀ ਹੈ 90 ਦੇ ਦਾ ਉਹਨਾਂ ਦੇ ਸਾਹਮਣੇ ਦੇਖੋ ਇਹ ਕੋਟੀ ਅਲਰਟ ਹੋਈ ਆ ਇੱਥੋਂ ਦੇ ਗੁਰਤਾਰ ਸਿੰਘ ਯੂ ਸਾਹਿਬ ਨੂੰ ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ ਹੋਰ ਪਾਸੇ ਰਹਿੰਦੇ ਹੋਏ ਨੇੜੇ ਫੈਸ਼ ਹੋਣ ਦੇ ਕਾਰਨ ਪਰ ਜ਼ਿੰਮੇਵਾਰਤਾ ਉਹ ਬਣਦੇ ਆ ਕਿਉਂਕਿ ਕੋਟੀ ਉਹਨਾਂ ਕੋਲੇ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਆ ਕੋਈ ਹੋਰ ਬੈਠਾ ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਦੀ ਸਦਮ ਸਿੱਧੀ ਜ਼ਿੰਮੇਵਾਰ ਨਹੀਂ ਉਹ ਕਹਿ ਰਹੇ ਨੇ ਜੀ ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣੇ ਦਫ਼ਤਰ ਦੇ ਵਿੱਚ ਆਣਾ ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ ਮੈਂ ਤਾਂ ਘਰੇ ਚਲਾ ਜਾਣਾ ਵੀ ਕੋਠੀ ਮੇਰੇ ਅੰਦਰ ਨਹੀਂ ਹੈ ਇਹ ਦੇਖੋ ਜੋ ਸਾਹਿਬ ਤਾਂ ਇਹ ਕਹਿ ਕੇ ਪੱਲਾ ਛਡਾਣਗੇ ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ ਜਿੱਦੀ ਸਾਡੀ ਆਪੂ ਟੀਮ ਉਹਦੀ ਇਕਵਾਹੀ ਕਰਦੀ ਸੀ ਇਹ ਉਹਦੇ ਵਿੱਚ ਕੋਈ ਘਟਨਾ ਵਾਪਰਦੀ ਦੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠੋਂ ਮੋਰਚੇ ਚੱਲਿਆ ਸਾਡੇ ਆਗੂਆਂ ਦੇ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ ਇੱਥੋਂ ਦਾ ਜ਼ਿੰਮੇਵਾਰ ਗੁਰਚੰਦ ਸਿੰਘ ਯੂ ਹੈ ਉਹਦੀ ਰਹਿਸ਼ਤੇ ਵਿੱਚ ਇਹ ਕੰਮ ਹੋਵੇ ਕਿ ਉਹ ਕਹੇ ਮੈਂ ਦਫ਼ਤਰ ਆ ਕੇ ਚਲਾ ਜਾਂਦਾ ਤਾਂ ਫਿਰ ਇਹ ਕਿੰਦਰ ਦੀ ਜ਼ਿੰਮੇਵਾਰੀ ਹੈ ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ ਜੇ ਸਰਕਾਰੀ ਅਦਾਰਿਆਂ 'ਚ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਫਿਰ ਉਹ ਲੋਕਾਂ ਦਾ ਖਿਆਲ ਕੀ ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ ਮਿਲ ਸਕਦਾ ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ ਫ੍ਰਿਜ ਏਸੀ ਆਟਾ ਕੱਪੜੇ ਦੀਡੇ ਚਾਹ ਪਾਣੀ ਭਾਂਡਾ ਟੀਂਡਾ ਬਹੁਤ ਸਾਮਾਨ ਸੀ ਜਿਹੜਾ ਸਾਨੂੰ ਆਸ ਹੈ ਕਿ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਾਮਾਨ ਮਿਲ ਸਕਦਾ ਇੱਥੋਂ ਜੀ ਮੈਨੂੰ ਹੋਰ ਪਾਸੇ ਫਟਾਵਾਂਗੇ ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਉਦੋਂ ਤੱਕ ਇਹ ਖਦਾਈ ਜਾਰੀ ਰਹੂ ਉਹਨਾਂ ਨੇ ਕਿਹਾ ਵੀ ਜਿਹੜਾ ਦੇਖੋ ਸਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ ਇੱਕ ਗੁੰਡਾਗਰਦੀ ਕਰੇ ਕਿ ਚੋਰੀਆਂ ਕਰੇ ਇਹ ਕਿੱਧਰ ਲਈ ਨਿਆਂਪਾਲਿਕਾ ਇੱਥੋਂ ਦੇ ਯੂ ਸਾਬ ਨੂੰ ਦੇਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ ਉਹਦਾ ਆ ਕੇ ਉਹ ਜੋਰ ਨੇ ਦਬਦੇ ਆਪ ਨੂੰ ਸਾਫ਼ ਕਹਿਣਾ ਹੁੰਦਾ ਉਹ ਇਹ ਜੇ ਬਿਆਨ ਉਹਨੇ ਦੇਣੇ ਨੇ ਕਿ ਸਾਫ਼ ਹੈ ਪਹਿਲਾਂ ਵਾਲਾ ਜਿਹੜਾ ਪਰਚਾ ਦਰਜ ਹੋਇਆ ਸਮਾਨ ਬਰਾਮਦ ਹੋਇਆ ਉਹ ਸਪਸ਼ਟ ਕਰਦਾ ਕਿ ਪੰਕੇ ਦੇ ਪੱਪੂ ਕਿਸੇ ਗੱਲ 'ਚ ਨਿਰਦੋਸ਼ ਨਹੀਂ ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅੰਸਰ ਉਹ ਕਹਿੰਦਾ ਮੈਂ ਜੀ ਜਵਾਨਤਾ ਹੋਗੀ ਜਵਾਨਤਾ ਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ ਜਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ ਦੇਤੀਆਂ ਹੋਣੀਆਂ ਤੇ ਹੁਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੇ ਮੋਰਚੇ ਨੇ ਫੇਸਟ ਅੱਗੇ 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 ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਰਸਮਾਨ ਹੋਰ ਪ੍ਰਾਪਤ ਹੁੰਦਾ ਜੈ ਜਿੰਨਾ ਹੋਏ ਇੱਥੇ ਜੇ ਸਰਕਾਰ ਤੇ ਪ੍ਰਸ਼ਾਸਨ ਕੁਛ ਨਹੀਂ ਕਰੂਗਾ ਤਾਂ ਫਿਰ ਇਹ ਤੇ ਮੋਰਚਾ ਵੱਡਾ ਫੈਸਲਾ ਲੈ ਕੇ ਇੱਥੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਮਿਲੇਗਾ ਰਮਿੰਦਰ ਜੀ ਤੁਸੀਂ ਨਗਰ ਕੌਸ਼ਲ ਦੇ ਵਿੱਚ ਪਹੁੰਚੇ ਹੋ ਤੁਹਾਡਾ ਕੀ ਕਹਿਣਾ ਹੈਗਾ ਉਹ ਸਾਮਾਨ ਮਿਲਿਆ ਹੈਗਾ ਜਿਹੜਾ ਦੇਖੋ ਸਾਡਾ ਇਹ ਸ਼ਹਿਰ ਤਾਂ ਪਹਿਲਾਂ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ ਉਹ ਤੋਂ ਬਾਅਦ ਹਰ ਰੋਜ਼ ਕੁਛ ਨਾ ਕੁਛ ਨਿਕਲ ਰਿਹਾ ਹੈ ਇਹ ਸਰਕਾਰੀ ਤੰਤਰ ਜਿਹੜਾ ਹੈਗਾ ਉਹਦੇ ਅਧੀਨ ਜਿਹੜੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਨੇ ਉਹਨਾਂ ਦੀ ਇੱਕ ਤੂਕ ਤਾਂ ਆਹ ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ ਹੁਣ ਆ ਜਮਾਨਾ ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ ਚਮਚੇ ਥਾਲੀਆਂ ਖੇਸੀ ਰਜਾਈ ਸਾਰਾ ਕੁਝ ਸਾਡੇ ਸਾਡੀ ਟਰਾਲੀ ਤੇ ਤਰ੍ਹਾਂ ਦਾ ਸਾਡਾ ਰੂਮ ਹੈ ਕਮਰਾ ਇਹ ਤਰਨੇ ਦੇ ਬਾਹਰ ਵੀ ਟਰਾਲੀ ਖੜੀ ਆ ਇਹਦੇ ਵਿੱਚ ਸਾਰਾ ਸਮਾਨ ਹੁੰਦਾ ਇਹ ਅਜੇ ਇਹ ਤਾਂ ਹੈ ਅਜੇ ਬਹੁਤ ਕੁਝ ਹੋਰ ਨਿਕਲੂਗਾ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਨੇ ਆ ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ ਅਸੀਂ ਪ੍ਰਸ਼ਾਸਨ ਨੂੰ ਕਹਨੇ ਆ ਕਿ ਇਹਨਾਂ ਦਾ ਨਕੇਲ ਪਾਈ ਜਾਵੇ ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਮਾਰਾਏ ਸਾਡੇ ਦਾ ਕੁੱਕਰ ਵੀ ਚੋਰੀ ਹੋਇਆ ਗਏ ਸਾਡੇ ਚੱਪਲਾਂ ਚੋਰੀ ਹੋਈਆਂ ਨੇ ਕੂਲਰ ਫਰਾਟੇ ਦਾਤੀ ਪੱਖੇ ਕੜਛੀ ਚਮਚੇ ਸਾਰਾ ਕੁਝ ਸਾਡਾ ਚੋਰੀ ਹੋਇਆ ਆ ਤਾਂ ਇਹ ਇਹ ਤਾਂ ਟਰਾਲੀਆਂ ਦੇ ਉੱਪਰਲੇ ਫਿੱਟ ਨੇ ਇਹ ਉਦੋਂ ਅਸੀਂ ਕਿਹਾ ਦੀਗਾ ਵੀ ਇਹ ਬਹੁਤ ਕੁਝ ਨਿਕਲੂਗਾ ਫਰਕ ਸਾਫ ਆ ਪਹਿਲਾਂ ਅਸੀਂ ਪਹਿਲਾਂ ਅਸੀਂ ਉੱਤੇ ਟਾਇਰ ਲੱਭ ਕੇ ਦਿੱਤੇ ਉਸ ਤੋਂ ਬਾਅਦ ਅਸੀਂ ਅਗੌਲ ਪਿੰਡ ਇੱਕ ਟਰਾਲੀ ਦਿੱਤੀ ਤਾਂ ਹੁਣ ਆ ਟੋਏ ਪੱਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ ਈਓ ਸਾਹਿਬ ਦੀ ਕੋਠੀ ਸਰਕਾਰੀ ਕੋਠੀ ਈਓ ਸਾਹਿਬ ਦੀ ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ ਅਫਸਰਾਂ ਦੇ ਅਧੀਨ ਆ ਚੀਜ਼ਾਂ ਸਾਡੇ ਨਾਲ ੱਤਕਾ ਹੋਇਆ ਅਸੀਂ 48 ਦੀ ਲੜਾਈ ਲੜਦੇ ਆ ਅਸੀਂ ਸਰਕਾਰਾਂ ਦੇ ਨਾਲ 48 ਦੀ ਲੜਾਈ ਲੜਦੇ ਆ ਕਿ ਇੱਥੋਂ ਦੇ ਅਧਿਕਾਰੀਆਂ ਦੇ ਰਿਸ਼ਤੇਦਾਰ ਆ ਕੰਮ ਕਰਦੇ ਨੇ ਇਹ ਮਨੀਸ਼ ਚਾਵਲਾ ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ 3 ਵਾਰ ਪਰਚੇ ਜਨੋ ਆ ਗਿਆ ਅੱਜ ਆ ਨਵੀਂ ਕਰਤੂਤ ਇਹ ਫੇਰ ਨਿਕਲ ਗਈ ਤਾਨੂੰ ਕੀ ਲੱਗ ਬਈ ਇਹ ਸਭ ਤੇ ਕਹਿੰਦੇ ਨੇ ਕਿ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਾ ਜੀ ਆਫਟਰ ਆਲ ਹੈ ਤਾਂ ਇਹ ਉਹ ਸਾਹਿਬ ਦੀ ਆ ਕੋਠੀ ਅਲਾਟਮੈਂਟ ਤਾਂ ਇਹ ਉਹ ਸਾਹਿਬ ਦੀ ਆ ਤੁਹਾਡੇ ਘਰੇ ਨਾਲ ਕੋਈ ਫੜ ਗਿਆ ਐਡਾ ਟਾਮ-ਜਾਮ ਜੀਸੀਬੀ ਚੱਲ ਰਹੀ ਆ ਇਹ ਪਹਿਲਾਂ ਵੀ ਟੋਆਪ ਜੀਸੀਬੀ ਨਾਲੇ ਪੱਟਿਆ ਹੋਣਾ ਤਾਂ ਇਹ ਆਫੀਸਰ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ ਇਹ ਜਿਹੜਾ ਸਮਾਨ ਮਿਲ ਰਿਹਾ ਹੈ ਤੇ ਜ਼ਿੰਮੇਵਾਰ ਕੌਣ ਹੈ ਜੀ ਇਹ ਤਾਂ ਪੁਲਿਸ ਆਪਣੀ ਤਬਦੀਸ਼ ਕਰੇ ਜੀ ਇਹਦੇ ਤੇ ਅਸੀਂ ਕੀ ਕਹਨੇ ਸਾਡਾ ਸਮਾਨ ਆ ਨਿਕਲਿਆ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਅਸੀਂ ਪੁਲਿਸ ਦੇ ਨਾਲ ਕਾਨੂੰਨ ਦੇ ਨਾਲ ਅਸੀਂ ਖੜੇ ਆ ਲੇਕਿਨ ਆ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ ਨਾ ਤੁਹਾਡੇ ਕੈਮਰੇ ਨਕਾਰ ਸਕਦੇ ਨੇ ਸਾਡੇ ਨਾਲ ਸ਼ੁਰੂ ਦਾ ਤੱਕਾ ਹੁੰਦਾ ਆਇਆ ਤੱਕਾ ਇੱਥੋਂ ਤੱਕ ਹੋ ਗਿਆ ਸਾਡਾ ਸਮਾਨ ਚੋਰੀ ਹੋਣ ਲੱਗ ਗਿਆ ਅਸੀਂ ਥਾੜੀ ਦੀ ਲੜਾਈ ਲੜਦੇ ਆ ਲੜਦੇ ਰਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਹੈ ਜਾਗਦੇ ਰਹਾਂਗੇ ਲੇਕਿਨ ਆ ਜਿਹੜਾ ਅਫਸਰ ਚਾਹੀ ਅਫਸਰ ਸ਼ਾਹੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਾ ਮੈਨੂੰ ਪਤਾ ਨਹੀਂ ਹੈਗਾ ਇਹ ਤਾਂ ਵੱਡੀ ਨਲਕੀ ਦਾ ਮੈਂ ਕਹਿ ਨਹੀਂ ਸਕਦਾ ਅਸੀਂ ਇੱਕ ਜੁੱਟੇ ਸੰਯੁਕਤ ਕਿਸਾਨ ਮੋਰਚੇ ਲੈ ਟੰਡੇ ਹੇੜਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪਰਦੇ ਪਾਸ ਕਰਕੇ ਦਵਾਂਗੇ ਸਾਡੀਆਂ 26 ਟਰਾਲੀਆਂ ਗੁੰਮਣੇ 26 26 ਟਰਾਲੀਆਂ ਦੇ ਵਿੱਚ ਸਾਰਾ ਸਮਾਨ ਇਹ ਹੋਲੀ-ਹੋਲੀ ਇਹ ਪੁਲਿਸ ਦੀ ਤਬਦੀਸ਼ ਹੈ ਤਬਦੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਕਿ ਕਿੱਥੋਂ ਕੀ ਨਿਕਲਦਾ ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ 90 ਦੇ ਵਿੱਚ ਕਿੰਨੀਆਂ ਕਿ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਵੀਆਂ ਨੇ ਸਟੈਪ ਵਾਈਜ਼ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰ ਸਾਡੇ ਨਾਲ ਹੋਲੀ-ਹੋਲੀ ਕੋਈ ਗੱਲ ਨਹੀਂ ਪੌੜੀ ਚੜਾਂਗੇ ਹੋਲੀ-ਹੋਲੀ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਮੈਂ ਫੜ ਲਵਾਂ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਨੈ ਸਿੰਘ ਲੰਗ ਅੱਜ ਜਿਹੜਾ ਨਗਰ ਕੋਸ਼ਲ ਦੇ ਵਿੱਚ ਸਮਾਨ ਮਿਲ ਰਿਹਾ ਤੁਹਾਡਾ ਚੋਰੀ ਹੋਇਆ ਵਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਯਾਰ ਬੜੀ ਸ਼ਰਮ ਦੀ ਗੰਦ ਆਇਆ ਬਹੁਤ ਸ਼ਰਮ ਨਹੀਂ ਕਰਦਾ ਜਿੰਨੀ ਕਹਿ ਤੀ ਇਹ ਸਾਡੀ ਲੜਾਈ ਸਿੱਧੂ ਸਰਕਾਰ ਨਾਲ ਸੀ ਸਾਡੀ ਇਹ ਜਿਹੜੀ ਮੰਨੀਆਂ ਹੋਈਆਂ ਮੰਗਾਂ ਨੂੰ ਇਸੇ ਮਨਾਉਣ ਵਾਸਤੇ ਦਿੱਲੀ ਦੀਆਂ ਬਰੋਹਾਵਾਂ ਵੱਲੋਂ ਮੋਰਚਾ ਸ਼ੁਰੂ ਕਰਿਆ ਸੀ ਪੰਜਾਬ ਸਰਕਾਰ ਨੇ ਸੈਂਟਰ ਦੀ ਲੜਾਈ ਆਪਣੇ ਗੱਲ ਕਿਉਂ ਪਾਈ ਜਿਹੜੀ ਨੂੰ ਐਸੀ ਬਦਲਾ ਲਿਆਉਂਦੇ ਮਾਰੇ ਸਾਰੇ ਲੋਕਾਂ ਨੇ ਵੀ ਸਾਨੇ ਸਾਰੀਆਂ ਪਾਰਟੀਆਂ ਦੇਖ ਲਈ ਬਦਲਾ ਦੇ ਉਹ ਸਾਡੇ ਆਪਣੀ ਸਾਡੀ ਹਕੀਕਤ ਕੀ ਲੱਗਦਾ ਜਿਵੇਂ ਟਰਾਲੀ ਵੀ ਮਿਲੀ ਇੱਕ ਪਿੰਡੋਂ ਆਪਣੇ ਸਹੌਲੀ ਲਵੋ ਇਹ ਟਰਾਲੀ ਮਿਲੀ ਸੀਗੀ ਉਦੋਂ ਨਹੀਂ ਕੋਈ ਸੰਘਰਸ਼ ਸੀ ਤੁਸੀਂ ਫੜਾ ਫੜਾ ਦੇਖੀ ਜਾਈਓ ਕਿੰਨੀਆਂ ਕ ਮਿਲਦੀਆਂ ਨੇ ਕਿੰਨਾ ਕ ਸਾਡਾ ਸਮਾਨ ਮਿਲਦਾ ਕਿੰਨੀਆਂ ਕ ਲੱਗਦੀਆਂ ਸਰ ਨਾਬੇ ਦੇ ਵਿੱਚ ਟਰਾਲੀਆਂ ਆਈਆਂ ਹੋਈਆਂ ਨਾਬੇ ਦੇ ਵਿੱਚੋਂ ਜਿਹੜੀਆਂ ਆਈਆਂ ਨੇ ਟਰਾਲੀਆਂ ਪਹਿਲਾਂ ਵੀ ਲੋ ਘੜਾ ਲਈਆਂ ਵੀ ਜਿਹੜਾ ਸਮਾਨ ਸਾਡਾ ਚੋਰੀ ਹੋਇਆ ਹੁਣ ਨਗਰ ਕੌਸ਼ਲ ਦੇ ਦਫ਼ਤਰ ਦੇ ਵਿੱਚੋਂ ਜਿਹੜੇ ਪਟਵਟਈਆ ਹੋ ਰਿਹਾ ਜੀ ਇਹ ਉਹਦੀ ਕੋਠੀ ਦੇ ਜਿਹੜਾ ਇਹ ਚਾਰ ਦਿਵਾਰੀ ਦੇ ਅੰਦਰ ਜੀਨਾ ਵੀ ਅਫਸਰ ਸਾਹੀ ਬੈਠੀ ਹੈ ਉਹ ਸਾਰੀ ਜ਼ਿੰਮੇਵਾਰ ਹੈ ਇੱਥੇ ਵੀ ਜਿਹੜੇ ਨਗਰ ਕੌਂਸਲ ਦਾ ਪ੍ਰਧਾਨ ਐਮਪੀਐਸ ਉਹ ਜ਼ਿੰਮੇਵਾਰ ਹੈ ਐਸੀ ਪ੍ਰਸ਼ਾਸਨ ਤੇ ਆਸ ਰੱਖਦੇ ਆ ਕਿ ਸਾਨੂੰ ਕੋਈ ਨਸਾਫੀ ਨਹੀਂ ਹੋਊਗਾ ਵੀ ਜੇ ਸਾਦੂ ਇਸ ਤਰੀ ਰੋਲਣਾ ਹੈ ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ ਰਾਜਿਕ ਕੈਣੀ ਤੇ ਕਰਨੀ 'ਚ ਫਰਕ ਹੈ ਨਹੀਂ ਨਹੀਂ ਲੜਾਈ ਸਾਡੀ ਸੈਂਟਰ ਸਰਕਾਰ ਗੈਰਹੀ ਗਾਲ ਇਹਨਾਂ ਨੇ ਪਾਲੀ ਸਾਡਾ ਮੋਰਚੇ ਉੱਥੇ ਲੁੱਟੇ ਸਾਡੇ ਆਗੂ ਫੜੇ ਜੇਲਾਜ ਭੇਜੇ ਸਾਡਾ ਸਪਰੇਂਡਿੰਗ ਟ੍ਰੈਕਟਰ ਸਮਾਨ ਚਾਕੇ ਠਾਣਿਆਂ ਦੇ ਵਿੱਚ ਲਿਆਂਦਾ ਇਹ ਇਹਨਾਂ ਨੇ ਲੈ ਵੀ ਆਏ ਸੀ ਜੇ ਇਹ ਸਮਾਨ ਲੈ ਆਏ ਸੀ ਜੇ ਅੱਡੇ ਹਮਦਰਦ ਹੁੰਦੇ ਵੀਡੀਓ ਪਾਉਂਦੇ ਵੀ ਅਸੀਂ ਸਮਾਨ ਸਿੰਘੂ ਮੋਰਚੇ ਤੇ ਲੈ ਕੇ ਆਏ ਆ ਆਪਣੇ ਨੂੰ ਆ ਤਸੱਲੀ ਦੇ ਕੇ ਆਪਣਾ ਸਮਾਨ ਲਿਆ ਜਿਹੜਾ ਤੁਸੀਂ ਦੇ ਦੋ ਭਰਾਵੋ ਜੇ ਸਾਨੂੰ ਭਿੰਨਕ ਪਈ ਤੈਲਾ ਥੋਡੇ ਸਾਹਮਣੇ ਵੀ ਪੰਜ ਦੇ ਪੱਕੇ ਤੇ ਪਰਚੇ ਹੋਏ ਆ ਪਿੰਕ ਪਈ ਆ ਜੀ ਵੀ ਸੀ ਚੱਲ ਰਹੀ ਆ ਸਾਡਾ ਸਮਾਨ ਸਾਡੇ ਟ੍ਰੈਲਰਾਂ ਦੇ ਵਿੱਚ ਕੱਟੇ ਤੇ ਉਹ ਧਰਤੀ ਦੇ ਵਿੱਚ ਦੱਬੇ ਜਾ ਰਹੇ ਨੇ ਸਾਨੂੰ ਤਾਂ ਇੱਥੇ ਤੱਕ ਮੈਸ ਹੈ ਵੀ ਸਾਡੇ ਕ੍ਰੇਸਿੰਗ ਸਾਡੇ ਕੁੱਲਰ ਵੀ ਇੱਥੇ ਦੱਬੇ ਗਏ ਨੇ